ਮੇਰੇ ਹੱਥ ਦੇ ਵਿੱਚ ਇਹ ਜਿਹੜੀ ਲੱਕੜ ਹੈ, ਇਹ ਸੌ ਬਿਮਾਰੀਆਂ ਦਾ ਹੱਲ ਹੈ। ਅੱਛਾ, ਆਹ ਆਲਰੇਡੀ ਤੁਸੀਂ ਬਣਾ ਕੇ ਰੱਖਿਆ ਹੈ?
ਨਹੀਂ ਨਹੀਂ ਜੀ, ਉਹ ਮਹਾਰਾਜਾ ਸ਼ਾਹੀ ਸ਼ਰਬਤ ਆ। ਉਹ ਜਿੰਨਾ ਲੋਕਾਂ ਦੀਆਂ ਰਿਪੋਰਟਸ ਨੋਰਮਲ ਨਹੀਂ ਹੈਗੀਆਂ, ਫੈਟੀ ਲੀਵਰ ਵਾਸਤੇ ਰਾਮਬਾਣ।
ਕਿਹੜੀ ਲੱਕੜ ਹੈ, ਕੀ ਕਰੂਗੀ? ਅੱਜ ਤੱਕ ਅੱਜ ਕੱਲ੍ਹ ਤੇ ਸਾਡੇ ਕੋਲ ਕੈਪਸੂਲ ਗੋਲੀ ਨਹੀਂ ਮੁੱਕਦੀਆਂ। ਤੁਸੀਂ ਕਹੋਗੇ, ਤੁਸੀਂ ਕਹਿ ਰਹੇ ਹੋ ਕਿ ਟੀਕਿਆਂ ਦਾ ਮੁਕਾਬਲਾ, ਗੋਲੀਆਂ ਦਾ ਮੁਕਾਬਲਾ, ਕੈਪਸੂਲਾਂ ਦਾ ਮੁਕਾਬਲਾ ਜਿਹੜਾ ਇਹ ਲੱਕੜ ਦਾ ਟੋਟਾ ਕਰੇਗਾ। ਤੇ ਤੁਸੀਂ ਕਹਿ ਰਹੇ ਹੋ ਕਿ ਲੀਵਰ ਵਾਸਤੇ ਇਹ ਵਰਦਾਨ ਸਾਬਿਤ ਹੋ ਸਕਦਾ ਹੈ, ਇਹ ਜਿਹੜਾ ਸੱਕ ਹੈਗਾ ਅਰਜੁਨ ਦੇ ਦਰਖਤ ਦਾ।
ਤੁਸੀਂ ਸ਼ੀਸ਼ਾ ਦੇਖਿਆ ਜੀ ਕਦੇ?
ਹੂੰ
ਸ਼ੀਸ਼ੇ ਵਾਂਗੂ ਸਾਫ਼ ਕਰ ਸਕਦਾ। ਕਹਿੰਦੇ ਜਿਨ੍ਹਾਂ ਲੋਕਾਂ ਦਾ ਲਿਵਰ ਨੂੰ ਕੱਟ ਡਾਊਨ ਕਰਤਾ ਸੀ, ਅੱਧੇ ਤੋਂ ਵੱਧ ਲਿਵਰ ਕੱਟਤਾ ਸੀਗਾ, ਤੇ ਉਹਨਾਂ ਲੋਕਾਂ ਨੂੰ ਜਦੋਂ ਬੀਟ ਰੂਟ ਦਿੱਤਾ ਗਿਆ, ਅਰਜਨ ਦੀ ਛਾਲ ਦਿੱਤੀ ਗਈ, ਤਾਂ ਉਹਨਾਂ ਦਾ ਬਹੱਤਰ ਦਿਨਾਂ ਦੇ ਵਿੱਚ ਵਿੱਚ ਲਿਵਰ ਰੀਗਰੋ ਹੋਣ ਲੱਗ ਗਿਆ ਸੀਗਾ। ਹੁਣ ਆਪਾਂ ਉਹਨੂੰ ਜਦੋਂ ਢਿੱਲਾ ਛੱਡਾਂਗੇ, ਉਹਨੂੰ ਸਕੂਨ ਮਿਲੂਗਾ ਨਹੀਂ?
ਹੂੰ
ਤੁਹਾਨੂੰ ਉਸ ਤਰ੍ਹਾਂ ਦਾ ਸਕੂਨ ਆਪਦੇ ਸਰੀਰ 'ਚ ਮਿਲੂਗਾ। ਜਿਹੜੇ ਲੋਕ ਰਾਤ ਨੂੰ ਲੱਤਾਂ ਮਾਰਦੇ ਆ, ਉਹਨਾਂ ਨੂੰ ਸਕੂਨ ਮਿਲੂਗਾ। ਜਿਹੜੇ ਲੋਕਾਂ ਨੂੰ ਹਰ ਟਾਈਮ ਆਪਦੇ ਆਪ ਦੇ ਅੰਦਰ ਐਦਾਂ ਲੱਗਦਾ ਵੀ ਬਸ ਸਾਹ ਮੈਂ ਲੈ ਤਾਂ ਰਿਹਾ ਪਰ ਪ੍ਰੋਪਰ ਸਾਹ ਪਹੁੰਚ ਨਹੀਂ ਰਿਹਾ ਹੈਗਾ, ਉਹਨਾਂ ਲੋਕਾਂ ਨੂੰ ਆਰਾਮ ਮਿਲੂਗਾ। ਫਿਰ ਗ੍ਰਸਤੀ ਜੀਵਨ 'ਚ ਵੀ ਇੰਪਰੂਵਮੈਂਟ ਲੈ ਕੇ ਆਊਗੀ, ਲੀਵਰ ਵਾਸਤੇ ਵੀ ਬੈਨੀਫਿਟ ਲੈ ਕੇ ਆਊਗੀ, ਤੁਹਾਡੇ ਕੋਲੈਸਟਰੋਲਸ ਨੂੰ ਵੀ ਮੈਨੇਜ ਕਰੂਗੀ, ਬੈਡ ਕੋਲੈਸਟਰੋਲ ਘਟਾ ਦੂਗੀ, ਗੁੱਡ ਕੋਲੈਸਟਰੋਲ ਵਧਾ ਦੂਗੀ। ਗੈਸ ਵਾਸਤੇ ਗੋਲੀਆਂ ਖਾਂਦੇ ਨੇ। ਮੈਂ ਇੱਕੋ ਹੀ ਸਵਾਲ ਪੁੱਛਦਾ ਹੁੰਦਾ ਵੀ ਆਪਾਂ ਕਿੰਨਾ ਕੁ ਚਿਰ ਇਸ ਤਰ੍ਹਾਂ ਜ਼ਿੰਦਗੀ ਜਿਵਾਂਗੇ? ਜੇ ਆਪਾਂ ਨੂੰ ਫਰਜ਼ ਕਰ ਲਓ ਅੱਜ ਸਿਰ ਦਰਦ ਘਟਾਉਣ ਵਾਸਤੇ ਇੱਕ ਗੋਲੀ ਲੱਗਦੀ ਹੈ, ਤਾਂ ਕੀ ਗਰੰਟੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਦੇ ਘਰੇ ਟਰਾਲੀ ਨਹੀਂ ਸਟਾ ਰਹੇ ਹੋਵਾਂਗੇ? ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ, ਤੁਸੀਂ ਮੇਰੇ ਅਕੋਰਡਿੰਗ ਪੰਤਾਲੀ ਦਿਨ ਮਹਾਰਾਜਾ ਸ਼ਾਹੀ ਸ਼ਰਬਤ ਪੀ ਕੇ ਦੇਖੋ, ਤੁਹਾਨੂੰ ਆਪੇ ਰਿਜ਼ਲਟਸ ਮਿਲਣਗੇ। ਇਹੀ ਲੱਕੜ ਆ, ਇਹਦਾ ਹੀ ਆਪਾਂ ਕੁੱਟ ਕੇ ਜਦੋਂ ਪਾਊਡਰ ਤਿਆਰ ਕਰ ਲੈਂਦੇ ਹਾਂ, ਤੁਸੀਂ ਦੁੱਧ ਦੇ ਵਿੱਚ ਜਾਂ ਪਾਣੀ ਦੇ ਵਿੱਚ, ਵੈਸੇ ਦੁੱਧ ਦੇ ਵਿੱਚ ਲੈ ਲਓ ਤਾਂ ਵੀ ਚੰਗਾ ਵਾ, ਤੁਸੀਂ ਦੁੱਧ ਦੇ ਵਿੱਚ ਇਹਦੇ ਇੱਕ ਤੋਂ ਦੋ ਚਮਚੇ ਪਾਓ, ਉਸ ਤੋਂ ਬਾਅਦ ਉਹਨੂੰ ਕਾੜ ਲਓ, ਉਹਨੂੰ ਮਿਕਸ ਕਰਕੇ ਤੁਸੀਂ ਇਹਨੂੰ ਸਵੇਰੇ ਪੀਓ ਤੇ ਸ਼ਾਮ ਨੂੰ ਪੀਓ, ਰੋਟੀ ਤੋਂ ਬਾਅਦ, ਰੋਟੀ ਤੋਂ ਪਹਿਲਾਂ ਨਹੀਂ, ਰੋਟੀ ਤੋਂ ਬਾਅਦ। ਗੱਲ ਪਲੀਜ਼ ਗੌਰ ਨਾਲ ਸੁਣਿਓ ਜ਼ਰੂਰ। ਜਦੋਂ ਰੋਟੀ ਤੋਂ ਬਾਅਦ ਤੁਸੀਂ ਇਹਨੂੰ ਲੈ ਲਿਆ, ਤੁਹਾਨੂੰ ਨੀਂਦ ਦੇ ਵਿੱਚ ਵੀ ਬੜਾ ਆਰਾਮ ਦੇਗੀ, ਕਿਉਂਕਿ ਆਂਤੜੀਆਂ ਜਦੋਂ ਖੁੱਲ੍ਹ ਗਈਆਂ, ਤੁਹਾਡੇ ਸਾਰੇ ਸਰੀਰ ਦੀ ਡਾਈਜੈਸ਼ਨ ਇੰਪਰੂਵ ਹੋ ਜਾਊਗੀ। ਗਰਮੀਆਂ ਦੇ ਵਿੱਚ ਬੱਚਿਆਂ ਦੀ ਨਕਸੀਰ ਫੁੱਟਦੀ ਹੁੰਦੀ ਹੈ, ਇਹਦੀ ਤਸੀਰ ਠੰਡੀ ਹੈ, ਤੁਸੀਂ ਆਪਦੇ ਬੱਚਿਆਂ ਨੂੰ ਵੀ ਦੇ ਸਕਦੇ ਹੋ।
ਜੀ।
ਸੋ ਇਹ ਤੁਹਾਡੇ ਬੱਚਿਆਂ ਵਾਸਤੇ ਵੀ ਕਾਰੀਗਰ ਮੰਨਿਆ ਜਾਏਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਮੇਰੇ ਹੱਥ ਦੇ ਵਿੱਚ ਇਹ ਜਿਹੜੀ ਲੱਕੜ ਹੈ, ਇਹ ਸੌ ਬਿਮਾਰੀਆਂ ਦਾ ਹੱਲ ਹੈ।
ਜੇਕਰ ਇਹ ਕਹਿ ਲਈਏ ਤਾਂ ਇਹਦੇ ਵਿੱਚ ਕੋਈ ਵੀ ਅਤਿਕਥਨੀ ਨਹੀਂ ਹੋਏਗੀ। ਇਹ ਉਹ ਲੱਕੜ ਹੈ ਜਿਸ ਲੱਕੜ ਨੂੰ ਜੇਕਰ ਅਸੀਂ ਇਸਤੇਮਾਲ ਕਰਨਾ ਸਿੱਖ ਜਾਈਏ ਤਾਂ ਸਾਡਾ ਜਿਹੜਾ ਸਰੀਰ ਹੈਗਾ ਇਹਦੇ ਵਿੱਚ ਇੰਨੇ ਜ਼ਿਆਦਾ ਅਸੀਂ ਕਹਿ ਲਈਏ ਕਿ ਇਹਦੇ ਬੈਨੀਫਿਟ ਹੋਣ ਵਾਲੇ ਨੇ ਕਿ ਤੁਸੀਂ ਹੈਰਾਨ ਰਹਿ ਜਾਓਗੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਾਂਗੇ ਕਿ ਕਿਹੜੀ ਲੱਕੜ ਹੈਗੀ ਹੈ ਇਸ ਤਰ੍ਹਾਂ ਦੀ ਜਿਹੜੇ vaid ਜੀ ਆਪਣੇ ਨੁਸਖਿਆਂ 'ਚ ਇਸਤੇਮਾਲ ਕਰਦੇ ਨੇ ਔਰ ਫਿਰ ਲੋਕ ਆਪਣੇ ਸਰੀਰ ਦੇ ਰੰਗ ਬਦਲਦੇ ਦੇਖਦੇ ਨੇ ਤੰਦਰੁਸਤੀ ਵਾਲੇ ਪਾਸੇ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ haqeeqat tv ਪੰਜਾਬੀ ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਪਿਆਰ ਦਿੰਦੇ ਹੋ ਤੁਸੀਂ ਸਾਰੇ ਜਾਣੇ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਪਿਛਲੀ ਵਾਰ ਤੁਹਾਡਾ ਜਿਹੜਾ ਵਾਲਾਂ ਨੂੰ ਉਮਰ ਤੋਂ ਪਹਿਲਾਂ ਜਿਹੜੇ ਸਫੈਦ ਹੋ ਜਾਂਦੇ ਨੇ ਉਹ ਕਾਲਾ ਕਰਨ ਵਾਲਾ ਨੁਸਖਾ ਬਹੁਤ ਲੋਕਾਂ ਨੇ ਵਰਤਿਆ ਤੇ ਬਹੁਤ ਲੋਕਾਂ ਦੇ ਧੰਨਵਾਦ ਦੇ ਵੀ ਜਿਹੜੇ ਫੋਨ ਆਏ ਕਿ ਪਹਿਲੇ ਦਿਨ ਤੋਂ ਸਾਡੇ ਵਾਲਾਂ 'ਚ ਇੰਪਰੂਵਮੈਂਟ ਹੋਣੀ ਸ਼ੁਰੂ ਹੋ ਗਈ। ਪਰ ਅੱਜ ਤੁਸੀਂ ਇਹ ਲੱਕੜ ਕੱਢ ਕੇ ਲੈ ਕੇ ਆਏ ਹੋ vaid ਜੀ ਦੇ ਖਜ਼ਾਨਿਆਂ ਦੇ ਵਿੱਚੋਂ, ਇਹ ਕਿਹੜੀ ਲੱਕੜ ਹੈ, ਕੀ ਲੱਕੜ ਕਰੇਗੀ? ਲੱਕੜ ਨਾਲ ਤੁਸੀਂ ਕਹਿ ਰਹੇ ਵੀ ਸੌ ਤੋਂ ਵੱਧ ਬਿਮਾਰੀਆਂ ਜਿਹੜੀਆਂ ਦੂਰ ਹੁੰਦੀਆਂ ਨੇ।
ਦੇਖੋ ਫਰੂਕੀ ਜੀ, ਇੱਕ ਗੱਲ ਆਪਾਂ ਸਮਝਣਾ ਚਾਹੁੰਦੇ ਹਾਂ ਔਰ ਜਿੰਨੇ ਵੀ ਲੋਕ ਸਾਨੂੰ ਦੇਖਦੇ ਨੇ ਉਹਨਾਂ ਲੋਕਾਂ ਤੱਕ ਮੇਰਾ ਹਰ ਵਾਰ ਇੱਕੋ ਹੀ ਸੁਨੇਹਾ ਰਹਿੰਦਾ ਵਾ, ਜਦੋਂ ਤੁਸੀਂ ਕੁਦਰਤ ਦੇ ਨੇੜੇ ਹੋ ਤੁਹਾਨੂੰ ਬਿਮਾਰੀ ਨਹੀਂ ਲੱਗਣੀ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਸੀਗੀਆਂ, ਉਹਨਾਂ ਨੇ ਸਰੈਂਡਰ ਕਰਤਾ ਕੁਦਰਤ ਨੂੰ ਔਰ ਕੁਦਰਤ ਦੇ ਅਨੁਸਾਰ ਕੁਦਰਤ ਦੇ ਨੇੜੇ ਹੋ ਕੇ ਚੱਲੇ ਔਰ ਕੁਦਰਤੀ ਚੀਜ਼ਾਂ ਨਾਲ ਉਹਨਾਂ ਨੇ ਜਦੋਂ ਇਲਾਜ ਕੀਤਾ, ਬਾਕੀ ਸਾਰੀ ਪੈਥੀਆਂ ਨੂੰ ਛੱਡ ਕੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਪਿੱਛੇ ਲੱਗ ਕੇ ਸਾਰਾ ਕੁਛ ਚੀਜ਼ਾਂ ਦੇ ਉਲਟ ਚੱਲੋ, ਮੈਂ ਨਹੀਂ ਤੁਹਾਨੂੰ ਇਹ ਗੱਲ ਕਹਿੰਦਾ। ਬਸ ਮੁੱਕ ਦੀ ਗੱਲ ਤਾਂ ਇਹ ਹੈ ਜੀ, ਜਦੋਂ ਤੁਸੀਂ ਕੁਦਰਤ ਦੇ ਨੇੜੇ ਜਾਓਗੇ ਔਰ ਅਕਾਲ ਪੁਰਖ ਇੰਨੀ ਸਮਰੱਥਾ ਬਖਸ਼ੇ ਵੀ ਅਸੀਂ ਕੱਲ੍ਹ ਨੂੰ ਇਸ ਤਰ੍ਹਾਂ ਦੀ ਚੀਜ਼ਾਂ ਵੀ ਤੁਹਾਡੇ ਅੱਗੇ ਪੇਸ਼ ਕਰ ਸਕੀਏ ਵੀ ਜਿਹੜੀਆਂ ਚੀਜ਼ਾਂ ਅੱਜ ਨਹੀਂ ਵੀ ਪੋਸੀਬਲ ਆਪਾਂ ਉਹਦੇ ਵਾਸਤੇ ਵੀ ਸਟੈਪਸ ਚੱਕ ਸਕੀਏ।
ਜੀ ਜੀ। ਅੱਛਾ, ਤੇ ਫਿਰ ਇਹ ਲੱਕੜ ਦਾ ਤੁਸੀਂ ਕਹਿ ਰਹੇ ਹੋ ਕਿ ਕੁਦਰਤ ਨੇ ਬੜੀ ਵਿਲੱਖਣ ਸ਼ਕਤੀ ਹੈਗੀ ਹੈ, ਵਿਲੱਖਣ ਪਾਵਰ ਹੈਗੀ ਹੈ ਇਸ ਲੱਕੜ ਦੇ ਟੋਟੇ ਦੇ ਵਿੱਚ ਪਾਈ ਹੋਈ ਹੈ। ਕਿਹੜੀ ਲੱਕੜ ਹੈ, ਕੀ ਕਰੂਗੀ? ਅੱਜ ਤੱਕ ਅੱਜ ਕੱਲ੍ਹ ਤੇ ਸਾਡੇ ਕੋਲ ਕੈਪਸੂਲ ਗੋਲੀ ਨਹੀਂ ਮੁੱਕਦੀਆਂ। ਤੁਸੀਂ ਕਹੋਗੇ, ਤੁਸੀਂ ਕਹਿ ਰਹੇ ਹੋ ਕਿ ਟੀਕਿਆਂ ਦਾ ਮੁਕਾਬਲਾ, ਗੋਲੀਆਂ ਦਾ ਮੁਕਾਬਲਾ, ਕੈਪਸੂਲਾਂ ਦਾ ਮੁਕਾਬਲਾ ਜਿਹੜਾ ਇਹ ਲੱਕੜ ਦਾ ਟੋਟਾ ਕਰੇਗਾ।
ਜਦੋਂ ਅੱਜ ਤੋਂ ਜੇ ਆਪਾਂ ਸੌ ਸਾਲ ਪੁਰਾਣੀ ਗੱਲ ਕਰੀਏ ਨਾ, ਜਦੋਂ ਅਰਜੁਨ ਹੁੰਦੇ ਸੀਗੇ ਜਿਹੜੇ ਤੀਰ ਦੇ ਮਤਲਬ ਮਾਹਿਰ ਹੁੰਦੇ ਸੀਗੇ, ਤਾਂ ਉਹਨਾਂ ਦੇ ਜ਼ਮਾਨੇ ਦੇ ਵਿੱਚ ਨਾ ਕੋਈ ਇੰਜੈਕਸ਼ਨ ਨਹੀਂ ਹੁੰਦਾ ਸੀਗਾ ਔਰ ਉਸ ਟਾਈਮ ਦੇ ਉੱਤੇ ਯੁੱਧ ਵੀ ਬਹੁਤ ਹੁੰਦੇ ਸੀਗੇ। ਔਰ ਜਿਹੜੀ ਦਰਖਤ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਦਰਖਤ ਦਾ ਨਾਮ ਵੀ ਅਰਜੁਨ ਹੀ ਪਿਆ ਹੋਇਆ ਬਾਈ।
ਓਕੇ,
ਔਰ ਇਹ ਗਣਪਤੀ ਪਾਪਾ ਨੂੰ ਜਿਹੜੇ ਇਹਦੇ ਫੁੱਲ ਨੇ ਉਹ ਚੜ੍ਹਦੇ ਨੇ ਅਤੇ ਜਿਹੜੇ ਆਪਣੇ ਵਿਸ਼ਨੂੰ ਜੀ ਨੇ ਉਹਨਾਂ ਨੂੰ ਵੀ ਇਹਨਾਂ ਦੇ ਫੁੱਲ ਚੜ੍ਹਦੇ ਨੇ।
ਮਤਲਬ ਇਹ ਇਹ ਦਰਖਤ ਦਾ ਨਾਮ ਅਰਜੁਨ ਹੈ ਜੀ?
ਇਹ ਅਰਜੁਨ ਦੀ ਛਾਲ ਆ ਜੀ, ਇਹ ਅਰਜੁਨ ਦੀ ਲੱਕੜ ਹੈ ਜੀ।
ਓਕੇ, ਅਰਜੁਨ ਦੀ ਛਾਲ ਹੈ।
ਸੋ ਇਹਦੇ ਉਸ ਸਮੇਂ ਦੇ ਵਿੱਚ ਜਿਹੜੇ ਉਹਨਾਂ ਨੇ ਬੈਨੀਫਿਟ ਲਏ ਨੇ ਉਹ ਤਾਂ ਅੱਜ ਤੋਂ ਵੀ ਸੌ ਗੁਣਾ ਵੱਧ ਨੇ। ਅੱਜ ਤੱਕ ਸਾਡੇ ਕੋਲ ਜਿੰਨਾ ਕੁ ਗਿਆਨ ਆਪਾਂ ਬਟੋਰ ਸਕਦੇ ਹਾਂ, ਆਪਦੇ ਆਲੇ ਦੁਆਲੇ ਲੈ ਸਕਦੇ ਹਾਂ, ਉਹ ਬਹੁਤ ਸੀਮਿਤ ਰਹਿ ਗਿਆ ਹੁਣ ਤਾਂ।
ਔਰ ਜਿਹੜੀ ਮੈਨੂੰ ਲੱਗਦਾ ਵੀ ਜਿਹੜੇ ਉਹ ਪ੍ਰਾਚੀਨ ਸਮਿਆਂ ਦੇ ਵਿੱਚ ਜਿਹੜੇ ਲੋਕ ਇਹਨਾਂ ਚੀਜ਼ਾਂ ਦਾ ਲਾਹਾ ਲੈਂਦੇ ਸੀਗੇ, ਜਿਵੇਂ ਨਿੰਮ ਦਾ ਹੋ ਗਿਆ, ਅਰਜਨ ਦੀ ਛਾਲ ਦਾ ਹੋ ਗਿਆ, ਜਾਂ ਹੋਰ ਵੀ ਕਈ ਚੀਜ਼ਾਂ, ਗੂੰਦ ਕਤੀਰਾ ਆਪਾਂ ਆਮ ਅੱਜ ਘਰਾਂ 'ਚ ਦੇਖਦੇ ਹਾਂ, ਬਟ ਉਹਦੇ ਵੀ ਹਜੇ ਸਾਨੂੰ ਸ਼ਾਇਦ ਪ੍ਰੋਪਰ ਤਰੀਕੇ ਨਾਲ ਜਿੰਨੇ ਲਾਹੇ ਉਹਦੇ ਲਏ ਜਾ ਸਕਦੇ ਆ ਤਾਂ ਉਹ ਹਜੇ ਸ਼ਾਇਦ ਆਪਾਂ ਨੂੰ ਲੈਣੇ ਆਉਂਦੇ ਨਹੀਂ। ਤਾਂ ਉਸੇ ਤਰ੍ਹਾਂ ਅਰਜਨ ਦੀ ਛਾਲ ਆ ਜਿਹੜੀ, ਇਹ ਕਾਰੀਗਰ ਮੰਨੀ ਗਈ ਆ ਕਿਸੇ ਵੀ ਤਰ੍ਹਾਂ ਦੇ ਜ਼ਖਮ ਨੂੰ ਭਰਨ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਲਿਵਰ ਰਿਲੇਟਡ ਅਗਰ ਕਿਸੇ ਨੂੰ ਸਮੱਸਿਆ ਹੋ ਜੇ, ਮਾਦੇ ਰਿਲੇਟਡ ਸਮੱਸਿਆ ਹੋ ਜੇ, ਕਿਸੇ ਇਨਸਾਨ ਨੂੰ ਕੋਲੈਸਟਰੋਲ ਵਧਿਆ ਹੋਵੇ, ਲਿਪਿਡ ਪ੍ਰੋਫਾਈਲ ਤੁਸੀਂ ਟੈਸਟ ਕਰਾਓ, ਉਹ ਇੱਕ ਹਿਸਾਬ ਨਾਲ ਤੁਹਾਡੇ ਹਾਰਟ ਦੀ ਪੇਸ਼ਕਸ਼ ਆ ਵੀ ਤੁਹਾਡੀ ਜਿਹੜੀਆਂ ਆਂਤੜੀਆਂ ਨੇ ਉਹਦੇ ਵਿੱਚ ਕਿੰਨਾ ਕੁ ਫੈਟ ਆ, ਐਲ ਡੀ ਐਲ ਕਿੰਨਾ, ਐਚ ਡੀ ਐਲ ਕਿੰਨਾ, ਗੁੱਡ ਫੈਟ, ਬੈਡ ਫੈਟ, ਜਿਹੜਾ ਕੋਲੈਸਟਰੋਲ ਆ ਉਹ ਕਿੰਨਾ ਵਾ। ਜਦੋਂ ਉਹਦੇ ਵਿੱਚ ਕੋਈ ਵੀ ਗੜਬੜ ਆਊਗੀ, ਹਾਰਟ ਸਟ੍ਰੋਕ ਜਦੋਂ ਵੀ ਹੋਣਾ ਉਹਦੇ ਕਾਰਨ ਹੀ ਹੋਣਾ। ਔਰ ਕੋਲੈਸਟਰੋਲ ਉਦੋਂ ਬਣਨਾ ਜਦੋਂ ਕੋਈ ਵੀ ਚੀਜ਼ ਤੁਹਾਡੇ ਸਰੀਰ ਦੇ ਅੰਦਰ ਗਲਤ ਜਾ ਰਹੀ ਆ ਔਰ ਤੁਹਾਡਾ ਲੀਵਰ ਉਹਨੂੰ ਸੰਭਾਲੇ ਬਿਨਾਂ ਅੱਗੇ ਪ੍ਰੋਸੈਸ ਕਰਕੇ ਛੱਡ ਰਿਹਾ ਵਾ, ਅਤੇ ਉਹਦੇ ਕਰਕੇ ਫਿਰ ਕਲੋਟਸ ਬਣਨੇ ਆ, ਜਿਹਦੇ ਕਰਕੇ ਬੜਾ ਮੇਰੀ ਆਪਦੀ ਉਮਰ ਵੀ ਉਨੀ ਕੁ ਆ ਵੀ ਜਦੋਂ ਸੁਣਦੇ ਆ ਵੀ ਕਿਸੇ ਤੀਹ ਇਕੱਤੀ ਸਾਲ ਦੀ ਬੰਦੇ ਦੀ ਉਮਰ ਦਾ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ। ਸੋ ਅੱਜ ਦੇ ਸਮੇਂ 'ਚ ਇਹਨਾਂ ਚੀਜ਼ਾਂ ਤੋਂ ਜਦੋਂ ਡਰ ਲੱਗਦਾ ਤਾਂ ਉੱਥੇ ਕਿਤੇ ਨਾ ਕਿਤੇ ਇਹ ਲੱਗਦਾ ਵੀ ਇਹ ਚੀਜ਼ਾਂ ਨੂੰ ਜੇ ਵਾਪਸ ਲਿਆਂਦਾ ਜਾਵੇ ਔਰ ਅਸੀਂ ਇਹੀ ਚੀਜ਼ਾਂ ਆਪਦੀ ਚੀਜ਼ਾਂ ਦੇ ਵਿੱਚ ਵਰਤਦੇ, ਜਿਹੇ ਮਹਾਰਾਜਾ ਸ਼ਾਹੀ ਸ਼ਰਬਤ ਲਾ ਲਓ, ਚਾਂਦੀ ਦੀ ਚਟਨੀ ਲਾ ਲਓ, ਜਾਂ ਜਿੰਨੇ ਵੀ ਕਈ ਜਿਵੇਂ ਸਾਡੀ ਕੋਲੈਸਟਰੋਲ ਦੀ ਦਵਾਈ ਆ ਉਹਦੇ ਵਿੱਚ ਵੀ ਅਸੀਂ ਇਹਨੂੰ ਹੀ ਵਰਤਦੇ ਹਾਂ। ਔਰ ਜੋ ਇਹ ਕਾਰੀਗਰ ਰਿਜ਼ਲਟਸ ਇਹ ਲੈ ਕੇ ਆਉਂਦੀ ਆ, ਇਹਦੇ ਆਧਾਰ 'ਤੇ ਅਸੀਂ ਖੜ੍ਹੇ ਹਾਂ ਜੀ। ਜੇ ਇਹ ਚੀਜ਼ਾਂ ਨਾ ਹੋਣ ਤਾਂ ਡਾਕਟਰ ਜੇ ਡੀ ayurveda ਜ਼ੀਰੋ ਆ।
ਅੱਛਾ, ਤੇ ਤੁਸੀਂ ਗੱਲ ਕੀਤੀ ਹੈ ਲੀਵਰ ਦੀ, ਤੇ ਤੁਸੀਂ ਕਹਿ ਰਹੇ ਹੋ ਕਿ ਲੀਵਰ ਵਾਸਤੇ ਇਹ ਵਰਦਾਨ ਸਾਬਿਤ ਹੋ ਸਕਦਾ ਹੈ ਇਹ ਜਿਹੜਾ ਸੱਕ ਹੈਗਾ ਅਰਜੁਨ ਦੇ ਦਰਖਤ ਦਾ।
ਤੁਸੀਂ ਸ਼ੀਸ਼ਾ ਦੇਖਿਆ ਜੀ ਕਦੇ? ਸ਼ੀਸ਼ੇ ਵਾਂਗੂ ਸਾਫ਼ ਕਰ ਸਕਦਾ ਜਿਹੜਾ ਲੀਵਰ ਆ ਆਪਣਾ।
ਲੀਵਰ ਨੂੰ।
ਲੀਵਰ ਦੇ ਅੰਦਰ ਇੰਨੀ ਬੜੀ ਸੋਹਣੀ ਕੁਦਰਤ ਨੇ, ਤੁਸੀਂ ਦੇਖੋ ਕਿੰਨੀ ਸੋਹਣੀ ਖੂਬੀ ਉਹ 'ਚ ਬਖਸ਼ੀ ਆ। ਜਦੋਂ ਲਿਵਰ ਟਰਾਂਸਪਲਾਂਟ ਹੁੰਦਾ ਤੁਹਾਡੇ ਭਾਣੇ ਆਪਾਂ ਨੂੰ ਜੋ ਆਮ ਮੈਨੂੰ ਵੀ ਪਹਿਲਾਂ ਕਿਸੇ ਟਾਈਮ ਤੱਕ ਲੱਗਦਾ ਰਿਹਾ, ਜਦੋਂ ਤੱਕ ਨਹੀਂ ਪਤਾ ਲੱਗਿਆ ਵੀ ਲਿਵਰ ਟਰਾਂਸਪਲਾਂਟ ਦਾ ਮਤਲਬ ਇੱਕ ਬੰਦੇ ਦਾ ਪੂਰਾ ਲਿਵਰ ਕੱਢਿਆ ਤੇ ਦੂਜੇ ਬੰਦੇ 'ਚ ਲਿਵਰ ਲਾਤਾ। ਬਟ ਜੈਨੂਅਨਲੀ ਹੁੰਦਾ ਕੀ ਹੈ ਵੀ ਲਿਵਰ ਦਾ ਕੁਛ ਹਿੱਸਾ ਕੱਟਦੇ ਨੇ ਤੇ ਉਹ ਕੁਛ ਹਿੱਸਾ ਅਗਲੇ ਨੂੰ ਡੋਨੇਟ ਕਰ ਦਿੰਦੇ ਨੇ, ਉਹਦੇ ਨਾਲ ਉਹ ਲਿਵਰ ਆਪੇ ਰਿਕਵਰੀ ਕਰਨ ਲੱਗ ਜਾਂਦਾ ਵਾ। ਜਿਹਨੂੰ ਚੁਕੰਦਰ ਦਾ ਜੂਸ ਦੀ ਆਪਾਂ ਜੇ ਗੱਲ ਕਰੀਏ, ਚੁਕੰਦਰ ਦਾ ਜੂਸ ਜੇਕਰ ਇਨਸਾਨ ਲਗਾਤਾਰ ਬਹੱਤਰ ਦਿਨ, ਔਨ ਰਿਕਾਰਡ ਹੈ ਇਹ ਗੱਲ ਔਰ ਸਾਇੰਟੀਫਿਕ ਸਟੱਡੀਜ਼ ਵੀ ਹੋ ਚੁੱਕੀਆਂ ਨੇ, ਜਿਨ੍ਹਾਂ ਲੋਕਾਂ ਦਾ ਲਿਵਰ ਨੂੰ ਕੱਟ ਡਾਊਨ ਕਰਤਾ ਸੀ, ਅੱਧੇ ਤੋਂ ਵੱਧ ਲਿਵਰ ਕੱਟਤਾ ਸੀਗਾ, ਤੇ ਉਹਨਾਂ ਲੋਕਾਂ ਨੂੰ ਜਦੋਂ ਬੀਟ ਰੂਟ ਦਿੱਤਾ ਗਿਆ, ਅਰਜਨ ਦੀ ਛਾਲ ਦਿੱਤੀ ਗਈ, ਤਾਂ ਉਹਨਾਂ ਦਾ ਬਹੱਤਰ ਦਿਨਾਂ ਦੇ ਵਿੱਚ ਵਿੱਚ ਲਿਵਰ ਰੀਗਰੋ ਹੋਣ ਲੱਗ ਗਿਆ ਸੀਗਾ, ਜਿਵੇਂ ਛਿਪਕਲੀ ਦੀ ਪੂੰਛ ਵਾਪਸ ਆ ਜਾਂਦੀ ਹੈ। ਸੋ ਉਸ ਆਕਾਰ ਨਾਲ ਜਦੋਂ ਲੀਵਰ ਸਾਡਾ ਵਾਪਸ ਆਉਣ ਲੱਗ ਜਾਂਦਾ ਤੇ ਜਿਹੜੀ ਚਮੜੀ ਦੇ ਰੋਗ ਨੇ ਉਹ ਵੀ ਲੀਵਰ ਕਾਰਨ ਨੇ, ਤੁਹਾਨੂੰ ਕਬਜ਼ ਰਹਿਣੀ ਆ ਉਹ ਵੀ ਲੀਵਰ ਕਾਰਨ ਰਹਿਣੀ ਆ, ਤੁਹਾਡੇ ਕੋਲੈਸਟਰੋਲ ਹਾਈ ਜਾਂਦਾ ਉਹ ਵੀ ਲੀਵਰ ਕਾਰਨ ਹੀ ਜਾਂਦਾ ਵਾ। ਸੋ ਜਦੋਂ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰੋਗੇ ਵੀ ਕਿਹੜੀ ਚੀਜ਼ ਸਾਡੇ ਸਰੀਰ ਦੇ ਵਿੱਚ ਨਹੀਂ ਪਚ ਰਹੀ। ਹੁਣ ਲੋਕ ਗੱਲ ਕਰਦੇ ਨੇ ਜੀ ਕੋਲੈਸਟਰੋਲ ਵੱਧਦਾ, ਦੇਸੀ ਘਿਓ ਨਹੀਂ ਖਾਣਾ ਚਾਹੀਦਾ।
ਪਰ ਮੇਰਾ ਦਿਲੋਂ ਬੜਾ ਸਤਿਕਾਰ ਮੈਂ ਇਸ ਚੀਜ਼ ਦਾ ਕਰਦਾ ਔਰ ਮੇਰਾ ਸਭ ਤੋਂ ਮਨਪਸੰਦ ਪ੍ਰਸ਼ਾਦ ਗੁਰਦੁਆਰਿਆਂ 'ਚ ਜਿਹੜਾ ਆਪਣੀ ਦੇਗ ਮਿਲਦੀ ਆ, ਅਤੇ ਉਹ ਦੇਗ ਤੁਸੀਂ ਕਦੇ ਖਾ ਕੇ ਦੇਖੋ, ਤੁਹਾਡੇ ਹੱਥਾਂ ਦੇ ਉੱਤੇ ਸਿਰਫ ਦੇਸੀ ਘਿਓ ਹੀ ਦੇਸੀ ਘਿਓ ਹੁੰਦਾ ਉਹ ਤੋਂ ਬਾਅਦ 'ਚ। ਅਤੇ ਸਾਢੇ ਪੰਜ ਸੌ ਸਾਲ ਤੋਂ ਵੱਧ ਹੋ ਗਏ ਸਿੱਖ ਕੌਮ ਨੂੰ, ਅੱਜ ਤੱਕ ਇੱਕ ਸਿੰਗਲ ਕੇਸ ਨਹੀਂ ਹੈਗਾ ਵੀ ਬੰਦੇ ਨੇ ਦੇਗ ਖਾਧੀ ਸੀ ਅਤੇ ਹਾਰਟ ਅਟੈਕ ਆ ਗਿਆ। ਇੱਕ ਸਿੰਗਲ ਕੇਸ ਨਹੀਂ ਹੈਗਾ ਤੁਹਾਡੀ ਦੇਗ ਤੁਹਾਡੇ ਤੋਂ ਥੱਲੇ ਡਿੱਗੀ, ਤੁਸੀਂ ਥੱਲੇ ਜ਼ਮੀਨ ਤੋਂ ਚੱਕ ਕੇ, ਜਿੱਥੇ ਲੱਖਾਂ ਦੁਨੀਆ ਤੁਰੀ ਫਿਰਦੀ ਆ, ਤੁਸੀਂ ਉਹ ਦੇਗ ਚੱਕ ਕੇ ਆਪਦੇ ਮੂੰਹ 'ਚ ਪਾ ਲਈ, ਖਾ ਲਈ, ਅਤੇ ਫਿਰ ਵੀ ਅੱਜ ਤੱਕ ਇੱਕ ਸਿੰਗਲ ਕੇਸ ਨਹੀਂ ਹੈਗਾ ਸਾਢੇ ਪੰਜ ਸੌ ਸਾਲ ਦੇ ਵਿੱਚ ਵੀ, ਜਿੱਥੇ ਪੂਰੀ ਦੁਨੀਆ 'ਚ ਗੁਰਦੁਆਰੇ ਨੇ, ਅੱਜ ਦੀ ਡੇਟ 'ਚ ਫੂਡ ਪੋਇਜ਼ਨਿੰਗ ਦਾ ਸਿੰਗਲ ਕੇਸ ਨਹੀਂ ਹੈਗਾ। ਇਹ ਸਭ ਕਰਾਮਾਤ ਦੇਸੀ ਘਿਓ ਦੀ ਆ। ਔਰ ਬਾਕੀ ਅਕਾਲ ਪੁਰਖ ਨੇ ਜਦੋਂ ਕੋਈ ਬਹਾਨਾ ਬਣਾਉਣਾ ਉਹ ਤਾਂ ਬਣਾ ਹੀ ਲੈਣਾ, ਬਟ ਇਹ ਚੀਜ਼ ਨੂੰ ਜੇ ਅਸੀਂ ਅਣਦੇਖਾ ਕਰਾਂਗੇ ਫਿਰ ਸਾਡੀ ਕਮੀ ਆ।
ਜੀ ਜੀ।
ਦੇਸੀ ਘਿਓ ਨਹੀਂ ਮਾੜਾ, ਦੁੱਧ ਨਹੀਂ ਮਾੜਾ। ਜਿਹੜੇ ਲੋਕ ਗੱਲ ਕਰਦੇ ਆ ਵੀ ਸਾਨੂੰ ਕੈਪਸੂਲ ਕੋਈ ਇਸ ਤਰ੍ਹਾਂ ਦਾ ਮਿਲ ਜੇ ਸਾਨੂੰ, ਜਿਵੇਂ ਬਹੁਤ ਸਾਰੇ ਲੋਕ ਨੇ ਉਹ ਸਿਰ ਦਰਦ ਵਾਸਤੇ ਗੋਲੀਆਂ ਖਾਂਦੇ ਨੇ, ਗੈਸ ਵਾਸਤੇ ਗੋਲੀਆਂ ਖਾਂਦੇ ਨੇ। ਮੈਂ ਇੱਕੋ ਹੀ ਸਵਾਲ ਪੁੱਛਦਾ ਹੁੰਦਾ ਵੀ ਆਪਾਂ ਕਿੰਨਾ ਕੁ ਚਿਰ ਇਸ ਤਰ੍ਹਾਂ ਜ਼ਿੰਦਗੀ ਜਿਵਾਂਗੇ? ਜੇ ਆਪਾਂ ਨੂੰ ਫਰਜ਼ ਕਰ ਲਓ ਅੱਜ ਸਿਰ ਦਰਦ ਘਟਾਉਣ ਵਾਸਤੇ ਇੱਕ ਗੋਲੀ ਲੱਗਦੀ ਹੈ, ਤਾਂ ਕੀ ਗਰੰਟੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਦੇ ਘਰੇ ਟਰਾਲੀ ਨਹੀਂ ਸਟਾ ਰਹੇ ਹੋਵਾਂਗੇ ਸਿਰ ਵਾਲੀ ਗੋਲੀ ਦੀ?
ਅੱਛਾ, ਇਹ ਦੱਸੋ ਵੀ ਜਿਹੜੀ ਇਹ ਸੱਕ ਹੈਗਾ, ਇਹ ਛਾਲ ਹੈਗੀ ਹੈ ਅਰਜੁਨ ਦੇ ਅਰਜੁਨ ਦੀ ਅਰਜੁਨ ਦੇ ਦਰਖਤ ਦੀ, ਤੁਹਾਡੇ ਮੁਤਾਬਕ ਸਭ ਤੋਂ ਬੈਸਟ ਰਿਜ਼ਲਟ ਕਿਸ ਬਾਡੀ ਦੇ ਪਾਰਟ ਦੇ ਉੱਤੇ ਹੈ?
ਦੋ ਹੀ ਚੀਜ਼ਾਂ ਨੇ ਫਰੂਕੀ ਜੀ, ਤੁਹਾਡਾ ਸਰੀਰ ਸਿਰਫ ਦੋ ਚੀਜ਼ਾਂ ਦੇ ਉੱਤੇ ਧਿਆਨ ਦਊਗਾ ਸਾਰੀ ਉਮਰ। ਤੁਸੀਂ ਬੁੱਢੇ ਹੋ ਜਾਓ, ਬਿਲਕੁਲ ਡੈਥ ਬੈੱਡ 'ਤੇ ਵੀ ਪਏ ਹੋਵੋਗੇ ਨਾ, ਤੁਹਾਡਾ ਸਰੀਰ ਸਿਰਫ ਦੋ ਚੀਜ਼ਾਂ ਦੇ ਉੱਤੇ ਫੋਕਸ ਰੱਖਦਾ ਵਾ। ਔਰ ਅਸੀਂ ਵੀ ਇਹ ਗੱਲਾਂ ਕਿਸੇ ਤੋਂ ਸਿੱਖੀਆਂ ਨੇ, ਸਮਝੀਆਂ ਨੇ। ਦੋ ਚੀਜ਼ਾਂ ਕੀ ਨੇ? ਇੱਕ ਦਿਲ, ਦੂਜਾ ਦਿਮਾਗ।
ਓਕੇ,
ਦਿਲ ਦਾ ਕੰਮ ਆ ਤੁਹਾਡੀ ਨਾੜੀਆਂ ਦੇ ਵਿੱਚ ਫਲੋ ਰੱਖਣਾ, ਦਿਮਾਗ ਦਾ ਕੰਮ ਆ ਉਹਨੂੰ ਕਮਾਂਡ ਪ੍ਰੋਪਰ ਮਿਲਣੀ।
ਠੀਕ ਹੈ।
ਜਦੋਂ ਤੁਹਾਡਾ ਦਿਮਾਗ ਡੈੱਡ, ਕਮਾਂਡ ਨਹੀਂ ਮਿਲੀ, ਹਾਰਟ ਅਟੈਕ ਆ ਸਕਦਾ। ਔਰ ਦਿਮਾਗ ਦੇ ਵਿੱਚ ਇਸ਼ੂਜ਼ ਕਦੋਂ ਆਉਣੇ? ਜਦੋਂ ਕਲੌਟਸ ਬਣਨੇ। ਜਦੋਂ ਤੁਹਾਡੇ ਹਾਰਟ ਅਟੈਕ ਆਉਣਾ ਤਾਂ ਕਲੌਟਸ ਕਿੱਥੇ ਬਣਨੇ? ਤੁਹਾਡੀ ਆਰਟਰੀਜ਼ ਦੇ ਵਿੱਚ, ਜਿਹੜੀ ਹਾਰਟ ਦੇ ਥਰੂ ਪਲੰਪ ਹੁੰਦਾ ਵਾ। ਜਦੋਂ ਪ੍ਰੋਪਰ ਨਹੀਂ ਜਾਊਗਾ, ਬੈਡ ਕੋਲੈਸਟਰੋਲ ਵੱਧਦਾ ਜਾਊਗਾ, ਗੁੱਡ ਕੋਲੈਸਟਰੋਲ ਘੱਟਦਾ ਜਾਊਗਾ। ਇਹ ਰਿਪੋਰਟਸ ਆਪਾਂ ਨੂੰ ਜਰਨਲ ਕਰਾਉਣੀਆਂ ਚਾਹੀਦੀਆਂ ਨੇ। ਲਿਪਿਡ ਪ੍ਰੋਫਾਈਲ ਟੈਸਟ ਕਹਿੰਦੇ ਜੀ ਇਹਨੂੰ। ਖਾਲੀ ਪੇਟ ਤੁਸੀਂ ਕਰਵਾਓ, ਤੁਹਾਨੂੰ ਆਪ ਨੂੰ ਪਤਾ ਲੱਗ ਜੂ ਵੀ ਤੁਹਾਡੀ ਕੀ ਕੰਡੀਸ਼ਨ ਆ।
ਠੀਕ ਹੈ।
ਸੋ ਉਹਨਾਂ ਲੋਕਾਂ ਵਾਸਤੇ ਮੈਂ ਦਿਲੋਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ, ਮੇਰੇ ਮੇਰੇ ਨਾਲ ਤੁਸੀਂ ਇਮਾਨਦਾਰੀ ਰਹਿਣਾ ਨਹੀਂ ਰਹਿਣਾ ਤੁਹਾਡੀ ਮਰਜ਼ੀ, ਜਿਹੜੇ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਉਹਦਾ ਨਾਮ ਧਿਆ ਕੇ ਤੁਸੀਂ ਇਹਨੂੰ ਸਿਰਫ ਔਰ ਸਿਰਫ ਤੀਹ ਤੇ ਤੀਹ, ਇੱਕ ਮਹੀਨਾ ਤੀਹ ਦਿਨ ਦਾ ਹੁੰਦਾ ਤੇ ਸੱਠ ਦਿਨ ਦਾ ਤੁਸੀਂ ਟਾਰਗੇਟ ਲੈ ਕੇ ਚੱਲੋ। ਅੱਜ ਤੁਸੀਂ ਆਪਦਾ ਟੈਸਟ ਕਰਾਓ, ਲਿਪਿਡ ਪ੍ਰੋਫਾਈਲ ਦਾ ਟੈਸਟ ਕਰਾਓ, ਜੋ ਵੀ ਰਿਪੋਰਟਸ ਆਉਂਦੀ ਆ ਉਹਦੀ ਫੋਟੋ ਖਿੱਚ ਕੇ ਰਿਪੋਰਟ ਪਾੜ ਦਿਓ।
ਹੂੰ।
ਉਹਦੀ ਫੋਟੋ ਖਿੱਚ ਲਈ ਰਿਪੋਰਟ, ਉਹ ਤੋਂ ਬਾਅਦ ਪਾੜ ਦਿਓ, ਕਿਉਂਕਿ ਜੇ ਤੁਸੀਂ ਫੋਟੋ ਨਹੀਂ ਖਿੱਚੀ ਤੁਹਾਡੇ ਤੋਂ ਰਿਪੋਰਟ ਗੁੰਮ ਜਾਣੀ ਆ।
ਠੀਕ ਹੈ।
ਆਮ ਘਰਾਂ ਦੀ ਗੱਲ ਆ, ਅਸੀਂ ਹਰ ਵਾਰੀ ਇਹੀ ਦੇਖਦੇ ਹਾਂ।
ਹੂੰ।
ਤੁਸੀਂ ਉਹਦੀ ਫੋਟੋ ਖਿੱਚੋ, ਰਿਪੋਰਟ ਉਸੇ ਟਾਈਮ ਆਪ ਹੱਥੀਂ ਫਾੜ ਦਿਓ, ਤੁਹਾਨੂੰ ਪਤਾ ਵੀ ਹੁਣ ਲੱਭਣੀ ਨਹੀਂ।
ਉਸ ਤੋਂ ਬਾਅਦ ਆਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵਾਂ, ਇਹ ਅਰਜਨ ਦੀ ਛਾਲ ਦਾ ਆਪਾਂ ਪਾਊਡਰ ਬਣਾਇਆ ਹੋਇਆ ਜੀ।
ਠੀਕ ਹੈ।
ਇਹੀ ਲੱਕੜ ਆ, ਇਹਦਾ ਹੀ ਆਪਾਂ ਕੁੱਟ ਕੇ ਜਦੋਂ ਪਾਊਡਰ ਤਿਆਰ ਕਰ ਲੈਂਦੇ ਹਾਂ, ਤੁਸੀਂ ਦੁੱਧ ਦੇ ਵਿੱਚ ਜਾਂ ਪਾਣੀ ਦੇ ਵਿੱਚ, ਵੈਸੇ ਦੁੱਧ ਦੇ ਵਿੱਚ ਲੈ ਲਓ ਤਾਂ ਵੀ ਚੰਗਾ ਵਾ, ਤੁਸੀਂ ਦੁੱਧ ਦੇ ਵਿੱਚ ਇਹਦੇ ਇੱਕ ਤੋਂ ਦੋ ਚਮਚੇ ਪਾਓ। ਉਸ ਤੋਂ ਬਾਅਦ ਉਹਨੂੰ ਕਾੜ ਲਓ। ਜਦੋਂ ਤੁਹਾਡੀ ਚਾਹ ਬਣ ਗਈ ਜਿਹੜੀ ਦੁੱਧ ਵਾਲੀ, ਉਹਦੇ ਵਿੱਚ ਤੁਸੀਂ ਸ਼ਹਿਦ ਪਾ ਲਓ, ਅਗਰ ਤੁਹਾਨੂੰ ਗੁੜ ਦੀ ਚਾਹ ਵਧੀਆ ਲੱਗਦੀ ਤਾਂ ਗੁੜ ਵੀ ਪਾ ਸਕਦੇ ਹੋ। ਉਹਨੂੰ ਮਿਕਸ ਕਰਕੇ ਤੁਸੀਂ ਇਹਨੂੰ ਸਵੇਰੇ ਪੀਓ ਅਤੇ ਸ਼ਾਮ ਨੂੰ ਪੀਓ, ਰੋਟੀ ਤੋਂ ਬਾਅਦ, ਰੋਟੀ ਤੋਂ ਪਹਿਲਾਂ ਨਹੀਂ, ਰੋਟੀ ਤੋਂ ਬਾਅਦ। ਗੱਲ ਪਲੀਜ਼ ਗੌਰ ਨਾਲ ਸੁਣਿਓ ਜ਼ਰੂਰ। ਜਦੋਂ ਰੋਟੀ ਤੋਂ ਬਾਅਦ ਤੁਸੀਂ ਇਹਨੂੰ ਲੈ ਲਿਆ, ਤੁਹਾਨੂੰ ਨੀਂਦ ਦੇ ਵਿੱਚ ਵੀ ਬੜਾ ਆਰਾਮ ਦੇਗੀ, ਕਿਉਂਕਿ ਆਂਤੜੀਆਂ ਜਦੋਂ ਖੁੱਲ੍ਹ ਗਈਆਂ, ਤੁਹਾਡੇ ਸਾਰੇ ਸਰੀਰ ਦੀ ਡਾਈਜੈਸ਼ਨ ਇੰਪਰੂਵ ਹੋ ਜਾਊਗੀ, ਤੁਹਾਡੇ ਸਾਰੇ ਸਰੀਰ ਦਾ ਫੋਕਸ ਇੰਪਰੂਵ ਹੋ ਜਾਊਗਾ, ਬਲੱਡ ਫਲੋ ਇੰਪਰੂਵ ਹੋ ਜਾਊਗਾ।
ਹੂੰ ਠੀਕ ਹੈ।
ਇੱਕ ਗੱਲ ਹੋਰ ਸਮਝਿਓ, ਜਦੋਂ ਤੁਹਾਡੇ ਬਾਡੀ ਦਾ ਬਲੱਡ ਫਲੋ ਕਾਇਮ ਆ ਤਾਂ ਤੁਸੀਂ ਠੀਕ ਹੋ।
ਹੂੰ
ਜਦੋਂ ਇਹਦੇ ਵਿੱਚ ਕਿਤੇ ਵੀ ਦਿੱਕਤ ਆਊਗੀ, ਕਈ ਪੇਸ਼ੈਂਟ ਤੁਸੀਂ ਵੀ ਲੋਕਾਂ ਨੂੰ ਮਿਲਦੇ ਹੋ, ਵਿਚਰਦੇ ਹੋ, ਤੁਸੀਂ ਦੇਖਿਆ ਹੋਊਗਾ ਲੋਕ ਗੱਲ ਕਰਦੇ ਆ ਵੀ ਅਸੀਂ ਜੀ ਰਾਤ ਨੂੰ ਸੌਂਦੇ ਹਾਂ, ਸਾਡੀ ਲੱਤਾਂ ਮਾਰਦੇ ਆ ਬੈੱਡ 'ਤੇ, ਤਾਂ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਬਲੋਕੇਜ ਹੈ ਜਿਹੜੀ ਉੱਥੇ ਪ੍ਰੋਪਰ ਫੰਕਸ਼ਨਿੰਗ ਜਾਂ ਉੱਥੇ ਪ੍ਰੋਪਰ ਆਕਸੀਜਨ ਕਹਿ ਲਓ ਜਾਂ ਉੱਥੇ ਪ੍ਰੋਪਰ ਨਿਊਟਰੀਐਂਟਸ ਕਹਿ ਲਓ ਜਾਂ ਮਲਟੀ ਵਿਟਾਮਿਨਸ ਜੋ ਵੀ ਨੇ, ਉਹ ਉੱਥੇ ਪ੍ਰੋਪਰ ਡਿਲੀਵਰ ਆਊਟ ਨਹੀਂ ਹੋ ਪਾ ਰਹੇ, ਉਹਦੇ ਕਾਰਨ ਇਹ ਪ੍ਰੋਬਲਮ ਬੰਦੇ ਨੂੰ ਆ ਰਹੀ ਹੈ।
ਬਿਲਕੁਲ ਸਹੀ। ਹੂੰ
ਬੜੀ ਸਰਲ ਭਾਸ਼ਾ 'ਚ ਮੈਂ ਤੁਹਾਨੂੰ ਗੱਲ ਸਮਝਾਉਣਾ ਚਾਹੁੰਦਾ ਵਾਂ, ਕੋਈ ਟੈਕਨੀਕਲ ਗੱਲਾਂ ਕਰਕੇ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਸਾਰੇ ਇੱਕੋ ਜਿਹੇ ਹਾਂ, ਇੱਕੋ ਘਰਾਂ 'ਚ ਹੀ ਹਾਂ ਆਪਾਂ ਸਾਰੇ।
ਹੂੰ ਹੂੰ
ਸੋ ਤੁਸੀਂ ਇਹਨੂੰ ਸੱਠ ਦਿਨ ਦਾ ਟਾਰਗੇਟ ਲੈ ਕੇ ਚੱਲੋ, ਸੱਠ ਦਿਨ ਤੁਸੀਂ ਇਹਨੂੰ ਵਰਤੋ, ਅੱਜ ਰਿਪੋਰਟ ਕਰਾਓ, ਫੋਟੋ ਖਿੱਚੋ, ਸੱਠਵੇਂ ਦਿਨ ਫੇਰ ਰਿਪੋਰਟ ਕਰਾਓ, ਫੇਰ ਫੋਟੋ ਖਿੱਚੋ।
ਹੂੰ ਤੇ ਪਾਊਡਰ ਵੀ ਮਿਲ ਜਾਂਦਾ ਹੋਣਾ ਨਾ ਜੀ?
ਪਾਊਡਰ ਮਿਲ ਜਾਂਦਾ ਜੀ, ਪਰ ਮੈਂ ਤੁਹਾਨੂੰ ਦਿਲ ਦੀ ਗੱਲ ਦੱਸਦਾ, ਮੇਰੇ ਆਪਦੇ ਮਤਲਬ ਬਹੁਤ ਚੰਗੇ ਯਾਰ ਦੋਸਤ ਵੀ ਕਹਿ ਸਕਦੇ ਇੱਕ ਹਿਸਾਬ ਨਾਲ, ਮਤਲਬ ਉਹਨਾਂ ਨਾਲ ਥੋੜ੍ਹਾ ਬਹੁਤ ਪ੍ਰੇਮ ਹੈਗਾ, ਅਤੇ ਉਹ ਮੈਨੂੰ ਆਪ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਜੇ ਕੋਈ ਸਾਡੇ ਨਾਲ ਫਰਜ਼ ਕਰ ਲਓ ਕਹਿੰਦਾ ਵੀ ਸਾਨੂੰ ਸਸਤਾ ਦੇ ਦਿਓ, ਅਰਜਨ ਦੀ ਛਾਲ ਦੇ ਦਿਓ, ਅਰਜਨ ਦੀ ਛਾਲ ਦਾ ਪਾਊਡਰ ਦੇ ਦਿਓ, ਬੰਦਾ ਕਹਿੰਦਾ ਜੀ ਦੋ ਸੌ ਰੁਪਏ ਨੂੰ ਕਿੱਲੋ ਆ ਜਾਂ ਕੋਈ ਵੀ ਰੇਟ ਉਹ ਅੱਗੇ ਦੱਸਦੇ ਆ, ਤਾਂ ਬੰਦਾ ਕਹਿੰਦਾ ਜੀ ਸਸਤਾ ਦੇ ਦਿਓ, ਤਾਂ ਉਹ ਕਹਿੰਦਾ ਅਸੀਂ ਦਾਲਚੀਨੀ ਵਿੱਚ ਕੁੱਟ ਕੇ ਦੇ ਦਿੰਦੇ ਹੁੰਦੇ ਹਾਂ ਜਾਂ ਕੋਈ ਹੋਰ ਚੀਜ਼ ਵਿੱਚ ਕੁੱਟ ਕੇ ਦੇ ਦਿੰਦੇ ਹਾਂ।
ਹੂੰ
ਸੋ ਉਹ ਚਲੋ ਉਹਨਾਂ ਦੀ ਦੁਕਾਨਦਾਰੀਆਂ ਨੇ, ਉਹ ਆਪਦਾ ਜਿਹੋ ਜਿਹਾ ਧਰਮ ਨਿਭਾ ਰਹੇ ਨੇ, ਉਹੋ ਜਿਹਾ ਉਹ ਫਲ ਪਾ ਲੈਣਗੇ। ਪਰ ਮੈਂ ਤੁਹਾਨੂੰ ਕਹਿੰਦਾ ਵਾਂ, ਹੱਥ ਜੋੜਦਾ ਵਾਂ ਜੀ, ਆਪਣਾ ਕੁਛ ਨਹੀਂ ਜਾਣ ਲੱਗਿਆ, ਆਪਾਂ ਲੱਕੜ ਲਿਆਓ ਘਰੇ, ਕੁੱਟ ਲਓ, ਮਿੰਟ ਪੰਜ ਨਹੀਂ ਲੱਗਣੇ ਜੀ ਆਪਾਂ ਨੂੰ, ਪੰਜ ਮਿੰਟ ਲਾ ਕੇ ਤੁਸੀਂ ਕੁੱਟ ਲਓ, ਉਹਦੇ ਬਾਅਦ ਡੱਬੇ 'ਚ ਰੱਖ ਲਓ, ਸਾਰੇ ਪਰਿਵਾਰ ਨੂੰ ਦੇ ਸਕਦੇ ਹੋ। ਇਹ ਨਹੀਂ ਹੈਗਾ ਵੀ ਕਿਸੇ ਨੂੰ ਨਹੀਂ ਦੇ ਸਕਦੇ, ਸਾਰੇ ਪਰਿਵਾਰ ਨੂੰ ਦੇ ਸਕਦੇ ਹੋ। ਔਰ ਇਹਦੇ ਜਿਹੜੇ ਰਿਜ਼ਲਟਸ ਨੇ, ਤੁਸੀਂ ਚੌਥੇ ਦਿਨ ਹੀ ਤੁਹਾਡਾ ਪਰਿਵਾਰ ਤੁਹਾਨੂੰ ਕਹਿ ਰਿਹਾ ਹੋਊਗਾ ਯਾਰ ਉਹ ਜੋਧਾ ਜੀ ਦੀ ਆਪਾਂ ਵੀਡੀਓ ਦੇਖੀ ਸੀ, ਅਤੇ ਉਦੋਂ ਬਾਅਦ ਜਦੋਂ ਇਹ ਵਰਤਣਾ ਸ਼ੁਰੂ ਕੀਤਾ, ਮਤਲਬ ਜ਼ਿੰਦਗੀ ਖੁੱਲ੍ਹ ਕੇ ਜਿਉਣ ਦਾ ਕਿਹਨੂੰ ਕਹਿੰਦੇ ਨੇ, ਜਿਵੇਂ ਇੱਕ ਤਾਂ ਹੋ ਗਿਆ ਵੀ ਹਰ ਟਾਈਮ ਤੁਸੀਂ ਘੁੱਟੇ ਘੁੱਟੇ, ਅਤੇ ਇਹ ਵਰਤਣ ਤੋਂ ਬਾਅਦ ਤੁਸੀਂ ਖੁੱਲ੍ਹੇ ਦਿਲ ਨਾਲ ਜਿਉਣੇ ਸ਼ੁਰੂ ਕਰੋਗੇ ਜ਼ਿੰਦਗੀ।
ਹੂੰ ਹੂੰ
ਸੋ ਇਹਦੇ ਬਹੁਤ ਹੋਰ ਵੀ ਫਾਇਦੇ ਨੇ, ਜੇ ਆਪਾਂ ਟੈਕਨੀਕਲ ਟਰਮਸ 'ਚ ਵੜ ਜਾਈਏ ਫਿਰ ਤਾਂ ਟੈਕਨੀਕਲ ਟਰਮਸ ਇਸ ਤਰ੍ਹਾਂ ਦੇ ਹੋ ਜਾਂਦੇ ਨਹੀਂ, ਮੈਂ ਤੁਹਾਨੂੰ ਆਪ ਆਮ ਘਰਾਂ ਦੇ ਮੁੰਡੇ ਆ, ਜੇ ਮੈਂ ਤੁਹਾਨੂੰ ਟੈਕਨੀਕਲੀ ਗੱਲ ਦੱਸੂਗਾ ਤੁਹਾਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਲੱਗੂ।
ਜਿਵੇਂ ਕਿ ਇਹ ਕਿਹੜੇ ਕਿਹੜੇ ਜਿਹੜੀ ਇਹ ਪਾਊਡਰ ਹੈਗਾ ਅਰਜੁਨ ਦੀ ਛਾਲ ਦਾ, ਜਿਹੜੀ ਲੱਕੜ ਅਸੀਂ ਲਿਆਂਦੀ ਬਾਜ਼ਾਰ ਤੋਂ, ਬਾਜ਼ਾਰ ਤੋਂ ਲੈ ਕੇ ਉਹਨੂੰ ਕੁੱਟ ਲਿਆ, ਕੁੱਟ ਕੇ ਉਹਦਾ ਪਾਊਡਰ ਬਣਾ ਲਿਆ, ਪਾਊਡਰ ਬਣਾ ਕੇ ਅਸੀਂ ਆਪਣਾ ਮਾਮ ਜਿਸਤੇ ਦੇ ਵਿੱਚ ਰੱਖਤਾ। ਉਸ ਤੋਂ ਬਾਅਦ ਅਸੀਂ ਸਵੇਰੇ ਸਵੇਰੇ ਲੈਣਾ ਹੈ ਇਹਨੂੰ, ਰਾਤ ਨੂੰ ਲੈਣਾ ਹੈ?
ਸਵੇਰੇ ਵੀ ਲੈਣਾ ਜੀ, ਇੱਕ ਤੋਂ ਦੋ ਚਮਚੇ ਤੁਸੀਂ ਦੁੱਧ 'ਚ ਉਬਾਲ ਕੇ ਸਵੇਰੇ ਲਓ, ਇੱਕ ਤੋਂ ਦੋ ਚਮਚੇ ਤੁਸੀਂ ਉਬਾਲ ਕੇ ਸ਼ਾਮ ਨੂੰ ਲਓ।
ਕਿਹੜੀਆਂ ਦਿੱਕਤਾਂ ਦੂਰ ਹੋਣਗੀਆਂ?
ਕਿਹੜੀਆਂ ਕਿਹੜੀਆਂ ਦਿੱਕਤਾਂ ਹੋਣਗੀਆਂ, ਇੱਕ ਮੈਂ ਤੁਹਾਨੂੰ ਗੱਲ ਸਮਝਾ ਦਿੰਦਾ। ਫਰਜ਼ ਕਰ ਲਓ ਆਹ ਇੱਕ ਬੰਦਾ ਵਾ, ਉਹਨੂੰ ਆਪਾਂ ਐਂ ਕੁੱਟ ਲਿਆ, ਹੁਣ ਆਪਾਂ ਉਹਨੂੰ ਜਦੋਂ ਢਿੱਲਾ ਛੱਡਾਂਗੇ ਉਹਨੂੰ ਸਕੂਨ ਮਿਲੂਗਾ ਨਹੀਂ?
ਹੂੰ ਹੂੰ
ਤੁਹਾਨੂੰ ਉਸ ਤਰ੍ਹਾਂ ਦਾ ਸਕੂਨ ਆਪਦੇ ਸਰੀਰ 'ਚ ਮਿਲੂਗਾ।
ਓਕੇ
ਜਿਹੜੇ ਲੋਕ ਰਾਤ ਨੂੰ ਲੱਤਾਂ ਮਾਰਦੇ ਆ ਉਹਨਾਂ ਨੂੰ ਸਕੂਨ ਮਿਲੂਗਾ। ਜਿਹੜੇ ਲੋਕਾਂ ਨੂੰ ਹਰ ਟਾਈਮ ਆਪਦੇ ਆਪ ਦੇ ਅੰਦਰ ਐਦਾਂ ਲੱਗਦਾ ਵੀ ਬਸ ਸਾਹ ਮੈਂ ਲੈ ਤਾਂ ਰਿਹਾ ਪਰ ਪ੍ਰੋਪਰ ਸਾਹ ਪਹੁੰਚ ਨਹੀਂ ਰਿਹਾ ਹੈਗਾ, ਉਹਨਾਂ ਲੋਕਾਂ ਨੂੰ ਆਰਾਮ ਮਿਲੂਗਾ। ਫਿਰ ਅੱਛਾ ਦੇਖੋ, ਹੁਣ ਇਹ ਚੀਜ਼ ਬਣੀ ਕਿਸੇ ਹੋਰ ਕਾਰਨ ਵਾਸਤੇ ਆ।
ਜੀ ਜੀ
ਤੁਸੀਂ ਇੱਕ ਚੀਜ਼ ਦੇਖੋ, ਇਹ ਚੀਜ਼ ਬਣੀ ਕਿਸੇ ਹੋਰ ਕਾਰਨ ਵਾਸਤੇ, ਪਰ ਇਹਦੇ ਅਸਰ ਪਤਾ ਹੀ ਕਿਹੜੀ ਕਿਹੜੀ ਚੀਜ਼ 'ਤੇ ਆ ਜਾਂਦੇ ਨੇ।
ਜੀ
ਜਿਨ੍ਹਾਂ ਲੋਕਾਂ ਨੂੰ ਗ੍ਰਸਤੀ ਜੀਵਨ ਦੇ ਵਿੱਚ ਵੀ ਦਿੱਕਤਾਂ ਨੇ, ਤੁਹਾਡਾ ਜਦੋਂ ਤੱਕ ਕੋਲੈਸਟਰੋਲ ਹਾਈ ਹੈ ਤੁਹਾਡੀ ਗ੍ਰਸਤੀ ਜੀਵਨ ਇੰਪਰੂਵ ਨਹੀਂ ਹੁੰਦਾ ਹੈਗਾ।
ਹੂੰ
ਜਦੋਂ ਤੁਹਾਡਾ ਇਹ ਚੀਜ਼ ਤੁਹਾਡੇ ਗ੍ਰਸਤੀ ਜੀਵਨ ਦੇ ਵਿੱਚ ਵੀ ਇੰਪਰੂਵਮੈਂਟ ਲੈ ਕੇ ਆਊਗੀ, ਗ੍ਰਸਤੀ ਜੀਵਨ 'ਚ ਵੀ ਇੰਪਰੂਵਮੈਂਟ ਲੈ ਕੇ ਆਊਗੀ, ਲੀਵਰ ਵਾਸਤੇ ਵੀ ਬੈਨੀਫਿਟ ਲੈ ਕੇ ਆਊਗੀ, ਤੁਹਾਡੇ ਕੋਲੈਸਟਰੋਲਸ ਨੂੰ ਵੀ ਮੈਨੇਜ ਕਰੂਗੀ, ਬੈਡ ਕੋਲੈਸਟਰੋਲ ਘਟਾ ਦੂਗੀ, ਗੁੱਡ ਕੋਲੈਸਟਰੋਲ ਵਧਾ ਦੂਗੀ।
ਕਿਆ
ਮੋਰ ਓਵਰ ਅਗਰ ਤੁਸੀਂ ਇਹਦੇ ਨਾਲ ਐਡ ਕਰ ਸਕਦੇ ਹੋ, ਚੁਕੰਦਰ ਖਾਣੀ ਸ਼ੁਰੂ ਕਰੋ। ਹੁਣ ਨਾਰੀਅਲ ਪਾਣੀ ਦਾ ਸੀਜ਼ਨ ਆ, ਨਾਰੀਅਲ ਪਾਣੀ ਪੀਣਾ ਸ਼ੁਰੂ ਕਰੋ। ਜਦੋਂ ਤੁਹਾਡਾ ਪੇਟ ਬਿਲਕੁਲ ਸਹੀ ਆ, ਤੁਹਾਡੀ ਪੇਟ ਦੇ ਅੰਦਰ ਐਂਜ਼ਾਈਮਸ ਗੁੱਡ ਹੈਗੇ ਨੇ, ਤਾਂ ਤੁਸੀਂ ਯਕੀਨ ਮੰਨਿਓ ਆਪਣਾ ਸਰੀਰ ਇੰਨਾ ਕੁ ਸਿਆਣਾ ਨਾ ਜੀ, ਦੁਨੀਆ ਦੇ ਜਿੰਨੇ ਕੰਪਿਊਟਰ ਬਣੇ ਨੇ ਬੰਦਿਆਂ ਨੇ ਬਣਾਏ ਨੇ, ਇੱਕ ਗੱਲ ਸਮਝਿਓ ਹੈ ਨਾ ਜੀ।
ਜੀ ਜੀ
ਸੋ ਇਹ ਜਿਹੜਾ ਬੰਦਾ ਇਹ ਉਦੋਂ ਵੀ ਸੌ ਗੁਣਾ ਅੱਗੇ ਬੈਠਾ।
ਅੱਗੇ
ਗੱਲ ਉਹ ਆ, ਤੁਸੀਂ ਆਲਸ ਕਰਕੇ ਤੁਸੀਂ ਉਹ ਚੀਜ਼ਾਂ ਨਹੀਂ ਸਿੱਖ ਰਹੇ ਤਾਂ ਗੱਲ ਅੱਡ ਆ, ਬਟ ਉਹ ਜਿਹੜੀ ਟੈਕਨੋਲੋਜੀ ਆ ਉਹ ਤੁਸੀਂ ਬਣਾਈ ਆ ਤੇ ਤੁਹਾਡੇ ਅੰਦਰ ਉਦੋਂ ਸੌ ਗੁਣਾ ਵੱਡੀ ਟੈਕਨੋਲੋਜੀ ਬੈਠੀ ਆ।
ਹੂੰ ਅੱਛਾ, ਇਹਦਾ ਇਸਤੇਮਾਲ ਫਿਰ ਕਿਵੇਂ ਕਰਨਾ ਜੀ? ਕਿੰਨਾ ਕਿਵੇਂ ਲੈਣਾ, ਕਿਵੇਂ ਹੈ ਜੀ ਇਹਨੂੰ?
ਤੁਸੀਂ ਆਹ ਦੇਖੋ ਜੀ, ਆਪਾਂ ਇੱਕ ਗਲਾਸ ਪਾਣੀ ਲੈ ਲਿਆ, ਤੁਸੀਂ ਇਹਦੇ ਬਜਾਏ ਦੁੱਧ ਵੀ ਲੈ ਸਕਦੇ ਹੋ।
ਠੀਕ ਹੈ, ਠੀਕ ਹੈ,
ਆਪਾਂ ਇੱਕ ਚਮਚਾ ਅਰਜਨ ਦੀ ਛਾਲ ਦਾ, ਵੈਸੇ ਇੱਕ ਚਮਚਾ ਬਹੁਤ ਆ, ਇਹਦਾ ਪਾਊਡਰ ਆਪਾਂ ਇਹਦੇ 'ਚ ਇਹਨੂੰ ਕਰਤਾ ਮਿਕਸ।
ਠੀਕ ਹੈ, ਓਕੇ। ਅੱਛਾ, ਆਹ ਆਲਰੇਡੀ ਤੁਸੀਂ ਬਣਾ ਕੇ ਰੱਖਿਆ ਹੋਇਆ?
ਨਹੀਂ ਨਹੀਂ ਜੀ, ਉਹ ਮਹਾਰਾਜਾ ਸ਼ਾਹੀ ਸ਼ਰਬਤ ਆ, ਉਹ ਜਿੰਨਾ ਲੋਕਾਂ ਦੀਆਂ ਰਿਪੋਰਟਸ ਨੋਰਮਲ ਨਹੀਂ ਹੈਗੀਆਂ, ਫੈਟੀ ਲੀਵਰ ਵਾਸਤੇ ਰਾਮਬਾਣ।
ਅੱਛਾ,
ਔਰ ਪਤਾ ਨਹੀਂ ਕਿਵੇਂ ਅਕਾਲ ਪੁਰਖ ਨੇ ਜਿਵੇਂ ਬਹਾਨਾ ਹੀ ਬਣਾਉਣਾ ਹੁੰਦਾ ਤੇ ਲੋਕ ਠੀਕ ਹੋਈ ਜਾਂਦੇ ਨੇ ਇਹਨੂੰ ਪੀ ਕੇ।
ਇਹ ਕੀ ਕਰਦਾ ਜੀ?
ਇਹ ਲੀਵਰ 'ਤੇ ਵੀ ਕੰਮ ਕਰਦਾ, ਕੋਲੈਸਟਰੋਲ 'ਤੇ ਵੀ ਕੰਮ ਕਰਦਾ, ਯੂਰਿਕ ਐਸਿਡ 'ਤੇ ਵੀ ਕੰਮ ਕਰਦਾ। ਮੋਟੀ ਮੋਟੀ ਗੱਲ ਤਾਂ ਇਹੀ ਹੈ ਜੀ, ਜਦੋਂ ਤੁਹਾਡਾ ਪੇਟ ਵਧੀਆ ਹੋ ਗਿਆ ਤਾਂ ਸਾਰੀਆਂ ਬਿਮਾਰੀਆਂ ਇਹਨੇ ਆਪੇ ਹੌਲੀ ਹੌਲੀ ਠੀਕ ਕਰਨ ਲੱਗ ਜਾਣੀਆਂ।
ਅੱਛਾ, ਫਿਰ ਮਤਲਬ ਜਿਹੜਾ ਕੰਮ ਅਰਜੁਨ ਦੀ ਇਹ ਛਾਲ ਕਰਦੀ ਹੈ ਉਹ ਕੰਮ ਕਰੇਗਾ ਉਹ ਵਾਲਾ, ਜੇ ਕਿਸੇ ਕੋਲ ਬਣਾਉਣ ਦਾ ਟਾਈਮ ਨਹੀਂ ਹੈਗਾ?
ਅਸੀਂ ਉਹਦੇ ਵਿੱਚ ਅਰਜਨ ਦੀ ਛਾਲ ਇਸਤੇਮਾਲ ਜ਼ਰੂਰ ਕਰਦੇ ਹਾਂ ਜੀ, ਔਰ ਹੋਰ ਵੀ ਕਿਸੇ ਕਈ ਤਰ੍ਹਾਂ ਦੀ ਜੜੀ ਜੜੀ ਬੂਟੀਆਂ ਆਪਾਂ ਉਹਦੇ 'ਚ ਇਸਤੇਮਾਲ ਕਰਦੇ ਹਾਂ। ਮੇਰਾ ਕਹਿਣ ਦਾ ਮਕਸਦ ਇਹ ਹੈ, ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ 'ਚ ਇੰਟਰਸਟ ਨਾ ਲਓ, ਤੁਸੀਂ ਅਰਜਨ ਦੀ ਛਾਲ ਇੱਕ ਵਾਰੀ ਘਰੇ ਸੱਠ ਦਿਨ ਵਾਸਤੇ ਪਹਿਲਾਂ ਆਪਦੀ ਲਿਪਿਡ ਪ੍ਰੋਫਾਈਲ ਦੀ ਰਿਪੋਰਟ ਕਰਾਓ, ਸੱਠ ਦਿਨ ਉਹਨੂੰ ਵਰਤ ਕੇ ਦੇਖੋ, ਤੁਹਾਨੂੰ ਜੋ ਰਿਜ਼ਲਟਸ ਆਉਂਦੇ ਆ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਵੀ ਅਰਜਨ ਦੀ ਛਾਲ ਇੱਕ ਹਿੱਸਾ ਵਾ ਮਹਾਰਾਜਾ ਸ਼ਾਹੀ ਸ਼ਰਬਤ ਦਾ। ਮਹਾਰਾਜਾ ਸ਼ਾਹੀ ਸ਼ਰਬਤ ਦੇ ਵਿੱਚ ਸਾਨੂੰ ਕਈ ਹੋਰ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ, ਕਈ ਹੋਰ ਤਰ੍ਹਾਂ ਦੇ ਨੁਕਤੇ ਪਾਉਣੇ ਪੈਂਦੇ ਆ ਤਾਂ ਕਿ ਇਹਦੀ ਜਿਹੜੀ ਪਾਵਰ ਆ ਉਹ ਹੋਰ ਜ਼ਿਆਦਾ ਇਨਕਰੀਜ਼ ਕਰ ਸਕੇ, ਕਿਉਂਕਿ ਸਾਡੇ
ਜਿਹੜਾ ਸੱਠ ਸੱਠ ਦਿਨ ਇੰਤਜ਼ਾਰ ਨਹੀਂ ਕਰ ਸਕਦਾ, ਪ੍ਰੋਬਲਮਸ ਹੁਣ ਨੇ, ਉਹ ਤਾਂ ਸੱਠ ਦਿਨ ਦਾ ਇੰਤਜ਼ਾਰ ਨਹੀਂ ਕਰੂਗਾ ਜੀ। ਇਹ ਤੁਹਾਡਾ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਇਹ ਕਿੰਨੇ ਦਿਨ ਚ ਕੰਮ ਸ਼ੁਰੂ ਕਰ ਦਿੰਦਾ?
ਵੈਸੇ ਮੈਂ ਨਾ ਹੀ ਕਦੇ ਵੀ ਐਂ ਕਹਿਣਾ ਨਹੀਂ ਚਾਹੁੰਦਾ ਹੁੰਦਾ ਵੀ ਤੁਸੀਂ ਕੋਈ ਹੋਰ ਚੀਜ਼ ਛੱਡੋ ਤੇ ਮਹਾਰਾਜਾ ਸ਼ਾਹੀ ਸ਼ਰਬਤ ਪੀਓ, ਕਿਉਂਕਿ ਉਹ ਕਿਤੇ ਨਾ ਕਿਤੇ ਐਂ ਲੱਗਦਾ ਵੀ ਇਹ ਬੰਦਾ ਵੇਚਣਾ ਚਾਹੁੰਦਾ। ਮੈਂ ਮੇਰਾ ਇੱਕ ਪਰਸੈਂਟ ਵੀ ਇਸ ਤਰ੍ਹਾਂ ਦੀ ਇੰਟੈਂਸ਼ਨ ਨਹੀਂ ਹੈਗੀ। ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ, ਤੁਸੀਂ ਮੇਰੇ ਅਕੋਰਡਿੰਗ ਪੰਤਾਲੀ ਦਿਨ ਮਹਾਰਾਜਾ ਸ਼ਾਹੀ ਸ਼ਰਬਤ ਪੀ ਕੇ ਦੇਖੋ, ਤੁਹਾਨੂੰ ਆਪੇ ਰਿਜ਼ਲਟਸ ਮਿਲਣਗੇ। ਮੇਰੇ ਕੋਲੇ ਫੋਨ ਦੇ ਵਿੱਚ Instagram 'ਤੇ ਡੀ ਐਮਸ ਵੀ ਆਉਂਦੇ ਆ। ਜੇ ਅਸੀਂ ਫਰਜ਼ ਕਰ ਲਓ ਜਿਵੇਂ ਆਪਣਾ ਚੰਡੀਗੜ੍ਹ ਰੋਡ 'ਤੇ ਢਾਬੇ ਨੇ, ਜਦੋਂ ਉੱਥੇ ਕਿਤੇ ਰੁਕਦੇ ਆ ਤਾਂ ਉੱਥੇ ਜਿਹੜੇ ਸਿਕਿਉਰਿਟੀ ਗਾਰਡ ਨੇ ਉਹ ਮੈਨੂੰ ਮਿਲਦੇ ਆ, ਉਹ ਆਪਦੇ ਝੋਲੇ ਦੇ ਵਿੱਚੋਂ ਸ਼ਰਬਤ ਲੈ ਕੇ ਆਉਂਦੇ ਨੇ ਮੇਰੇ ਕੋਲ। ਮੇਰੇ ਕੋਲ ਫੋਟੋ ਵੀ ਹੈਗੀ ਉਹਨਾਂ ਦੀ, ਅਤੇ ਉਹ ਫੋਟੋ ਲੈ ਕੇ ਆ ਕੇ ਮੈਨੂੰ ਕਹਿੰਦੇ ਨੇ ਵੀ ਬਾਈ ਜੀ ਤੁਹਾਡਾ ਮੈਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ, ਅੱਗੇ ਨਾਲੋਂ ਬਹੁਤ ਬਿਹਤਰ ਆ। ਸੋ ਉਹ ਜਿਹੜਾ ਮਾਣ ਆ, ਉਹ ਜਿਹੜੀ ਖੁਸ਼ੀ ਆ, ਉਹ ਤਾਂ ਚਲੋ ਅਲੱਗ ਲੈਵਲ ਦੀ ਆ, ਪਰ ਮੈਂ ਕਦੇ ਵੀ ਇਹ ਗੱਲ ਕਹਿਣਾ ਨਹੀਂ ਚਾਹੁੰਦਾ ਹੈਗਾ ਵੀ ਭਾਈ ਤੁਸੀਂ ਸ਼ਰਬਤ ਹੀ ਪੀਓ।
ਮਤਲਬ ਪ੍ਰਾਇੋਰਟੀ ਤੁਹਾਡੀ ਅਰਜੁਨ ਦੀ ਛਾਲ ਨੂੰ ਹੀ ਰਹਿੰਦੀ ਹੈ।
ਪ੍ਰਾਇੋਰਟੀ ਮੇਰੀ ਇਹੀ ਹੈ ਜੀ, ਜੇ ਤੁਹਾਡਾ ਘਰੇ ਬੈਠੇ ਇਲਾਜ ਹੁੰਦਾ, ਮੈਂ ਕਈ ਪੇਸ਼ੈਂਟ ਨਾਲ ਜਿੰਨੀ ਵਾਰ ਵੀ ਗੱਲ ਕਰਦਾ ਨਹੀਂ, ਔਰ ਪੇਸ਼ੈਂਟ ਵੀ ਹੈਰਾਨ ਹੋ ਜਾਂਦੇ, ਉਹ ਕਹਿੰਦੇ ਯਾਰ ਪਹਿਲੇ ਬੰਦੇ ਹੋ ਜਿਹੜੇ ਕਹਿੰਦੇ ਵੀ ਯਾਰ ਤੂੰ ਘਰੇ ਹੱਲ ਕਰ ਲੈ, ਕਾਹਨੂੰ ਚੱਕਰਾਂ 'ਚ ਪੈਣਾ। ਸੋ ਜਦੋਂ ਦੋ ਮਹੀਨੇ 'ਚ ਤੁਹਾਡਾ ਜੇ ਹੱਲ ਹੁੰਦਾ ਤਾਂ ਬਹੁਤ ਵਧੀਆ ਗੱਲ ਆ, ਨਹੀਂ ਹੁੰਦਾ ਹੈਗਾ ਤਾਂ ਫਿਰ ਸਾਨੂੰ ਸੇਵਾ ਦਾ ਮੌਕਾ ਤੁਸੀਂ ਸਹੀ ਸਮਝੋ ਤਾਂ ਦੇ ਦਿਓ, ਨਹੀਂ ਸਹੀ ਸਮਝੋ ਤਾਂ ਅਸੀਂ ਨੁਕਤੇ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਦੇ ਰਵਾਂਗੇ। ਤੁਹਾਨੂੰ ਜਿਵੇਂ ਸਹੀ ਲੱਗੇ ਤੁਸੀਂ ਆਪਦੇ ਦਿਲ ਦੀ ਕਰਿਓ।
ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਇਹ ਅਰਜੁਨ ਦੀ ਦਰਖਤ ਦੀ ਛਾਲ ਹੈਗੀ ਹੈ, ਸੱਕ ਹੈਗਾ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ। ਇਹ ਉਹਦਾ ਪਾਊਡਰ ਹੈ। ਇਹਨੂੰ ਪਾਊਡਰ ਨੂੰ ਇੱਕ ਚਮਚਾ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ ਹੈ ਔਰ ਉਸ ਤੋਂ ਬਾਅਦ ਯੋਧਾ ਜੀ ਦਾ ਕਹਿਣਾ ਕਿ ਸੌ ਬਿਮਾਰੀਆਂ ਦਾ ਘੱਟੋ ਘੱਟ ਇਹ ਤੋੜ ਹੈਗਾ ਜਿਹੜਾ ਉਹ ਤੁਹਾਡੀ ਬਾਡੀ ਦੇ ਲਈ ਸਾਬਿਤ ਹੋ ਸਕਦਾ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਇੱਕ ਨੰਬਰ ਹੈਗਾ ਅਸੀਂ ਜੇਡੀ ayurveda ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਔਰ ਇਹ ਵੀਡੀਓ ਨਾ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਬਲੋਕੇਜ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਗੈਸ ਤੇਜ਼ਾਬ ਬਣਦਾ ਤੇ ਜਿਨ੍ਹਾਂ ਦੇ ਤੁਸੀਂ ਕਹਿ ਲਿਓ ਕਿ ਤੁਰਨ ਫਿਰਨ ਲੱਗੇ ਥਾਂ ਥਾਂ ਦੇ ਉੱਤੇ ਦਰਦਾਂ ਹੁੰਦੀਆਂ ਨੇ।
ਜੀ, ਇੱਕ ਛੋਟਾ ਜਿਹਾ ਮੈਂ ਐਕਸਟਰਾ ਤੁਹਾਨੂੰ, ਜਿਨ੍ਹਾਂ ਲੋਕਾਂ ਨੇ ਇੱਥੇ ਤੱਕ ਵੀਡੀਓ ਦੇਖੀ ਉਹਨਾਂ ਲੋਕਾਂ ਵਾਸਤੇ ਖਾਸ ਆ। ਗਰਮੀਆਂ ਦੇ ਵਿੱਚ ਬੱਚਿਆਂ ਦੀ ਨਕਸੀਰ ਫੁੱਟਦੀ ਹੁੰਦੀ ਹੈ, ਇਹਦੀ ਤਸੀਰ ਠੰਡੀ ਹੈ, ਤੁਸੀਂ ਆਪਦੇ ਬੱਚਿਆਂ ਨੂੰ ਵੀ ਦੇ ਸਕਦੇ ਹੋ।
ਜੀ।
ਸੋ ਇਹ ਤੁਹਾਡੇ ਬੱਚਿਆਂ ਵਾਸਤੇ ਵੀ ਕਾਰੀਗਰ ਮੰਨਿਆ ਜਾਏਗਾ।
ਜੀ ਜੀ। ਸੋ ਜਾਂਦੇ ਜਾਂਦੇ ਯੋਧਾ ਜੀ ਨੇ ਇੱਕ ਹੋਰ ਨੁਸਖਾ ਵੀ ਦਿੱਤਾ ਬੱਚਿਆਂ ਵਾਸਤੇ ਖਾਸ ਕਰਕੇ, ਇਹਦੀ ਮਿਕਦਾਰ ਘਟਾਉਣ ਤੋਂ ਬਾਅਦ ਬੱਚਿਆਂ ਨੂੰ ਵੀ ਅਸੀਂ ਜਿਹੜੀ ਅਰਜੁਨ ਦੀ ਜਿਹੜਾ ਛਾਲ ਹੈਗੀ ਆ, ਅਰਜੁਨ ਦਾ ਜਿਹੜਾ ਸੱਕ ਹੈਗਾ, ਉਹਦਾ ਪਾਊਡਰ ਅਸੀਂ ਇਸਤੇਮਾਲ ਦੇ ਵਿੱਚ ਲੈ ਕੇ ਆ ਸਕਦੇ, ਕਿਉਂਕਿ ਇਹਦੀ ਜਿਹੜੀ ਤਾਸੀਰ ਹੈਗੀ ਹੈ ਉਹ ਠੰਡੀ ਹੈ। ਧੰਨਵਾਦ।